ਡਰਾ ਦੇ ਮੇਰੇ ਸਾਲੇ।
ਇਹਨੂੰ ਕਿੱਥੋਂ ਪਤਾ ਲੱਗਿਆ ਤੇਰਾ ਇਹ ਆ ਦੇਖ ਲੈ, ਦਾਰੂ ਦਾ ਲਾਲਚੀ ਆ ਸੱਟ ਗਿਆ ਉਰੀ।
ਉਹ ਸਾਰੇ ਪਿੰਡਾਂ 'ਚ ਤਾਂ ਸੋਹ ਲੈ। ਚੱਕ ਸਾਲੀ ਨੂੰ ਕੰਮ ਆਵਾਂਗੇ, ਵੇਚਾਂਗੇ।
ਚੱਲ ਲੁਕੋ ਦੇ ਲੰਬੀ ਹੁਣ ਆਪਾਂ ਨੂੰ ਤਾਂ ਕੱਢ ਹੋਣਾ।
ਕੱਢ ਦੂਸਰੀ ਬੋਤਲ ਨਾ ਭਰਾਵਾ, 2 ਲੀਟਰ ਵਾਲੀ ਉਹ ਭਰ ਕੇ ਰੱਖੀ ਆ। ਪਾਲੋ ਇਹਨੂੰ ਲਾ ਮਾੜਾ ਦੇ ਸੇਕਾ।
ਤੂੰ ਨਿਗਾਹ ਰੱਖ ਆਲੇ ਦੁਆਲੇ, ਕਿਤੇ ਹੋਰ ਨੂੰ ਦੇਣੀ ਪਈ ਜੇ।
ਉਹ ਦੇਖ ਦੇਖ, ਆਪਾਂ ਨਿਗਾਹ ਰੱਖੀ, ਹੋਰ ਰੱਖੀ, ਪਤਾ ਨਹੀਂ ਕਿੱਧਰੋਂ ਕਿੱਧਰੋਂ ਆਏ ਨੇ ਮੇਰੇ ਸਾਹ। ਖੜ ਜਾ, ਇੱਧਰ ਹੀ ਰੱਖੀ ਨਾ ਮੂੰਹ।
ਲੀਕ ਹੋਣ ਲੱਗ ਗਈ ਲਾ
ਚੱਲ ਯਾਰ, ਕੱਢ ਕਿੰਨੀ ਕੁ ਰਹਿ ਗਈ?
ਉਹ ਨਿਕਲੀ
ਕੱਢਦਾ ਕੱਢਦਾ ਨਾਲ ਮੈਂ ਮਾਰ ਕਰਾਂ।
ਤੂੰ ਨਿਗਾਹ ਚੁੱਪ ਹੋ ਗਿਆ।
ਕੋਈ ਨਹੀਂ ਆ ਰਿਹਾ, ਕੱਢਦਾ ਕੱਢਦਾ ਉਹਦਾ ਮਸਾ ਬਾੜੀ ਬਗਾਟ ਆ ਰਹੀ ਹੈ।
ਤੇ ਤੂੰ ਪਾਣੀ ਦੇ ਲੈ, ਤੂੰ ਬੋਤਲ ਭਰ ਕੇ ਲਿਆ ਪਾਣੀ ਦੀ। ਵੀ ਆ ਜੀ।
ਨਾ ਮੈਂ ਫੜ ਕੇ
ਇਹ ਸਾਲਾ ਕਾਹਤੋਂ ਭੱਜ
ਲੈ ਅੱਜ ਫੜ ਹੀ ਲੈ ਰੰਗੇ ਹੱਥ।
ਜਨਾਬ? ਮੇਰੀ ਕੀ ਕਸੂਰ ਹੈ ਜੀ?
ਸਾਲਿਆ ਹਲੇ ਕਸੂਰ ਪੁੱਛਦਾਗਾ, ਭੱਠੀ ਚਾੜ ਰੱਖੇ ਦਿਨ ਦਿਹਾੜੇ।
ਇਹ ਤਾਂ ਜੀ ਉਹ ਮੁੰਡਾ ਦੀ ਜੀ, ਮੈਂ ਤਾਂ ਉਹ ਮੈਨੂੰ
ਚੱਲ ਤੈਨੂੰ ਥਾਣੇ ਜਾ ਕੇ ਪੁੱਛਦਾ ਉਹ ਕੌਣ ਸੀ।
ਜਨਾਬ, ਜਨਾਬ, ਉਹ ਤਾਂ ਭੱਜ ਗਿਆ ਜੀ, ਪਰ ਉਹ ਮੇਰੇ ਹੱਥ 'ਚ ਇਕੱਲਾ ਉਹਦਾ ਚਾਦਰ ਹੀ ਰਹਿ ਗਿਆ ਜੀ।
ਸਾਲਾ ਇਹ ਚਾਦਰਾ ਮੈਂ ਪਾਉਣਾ, ਮੈਨੂੰ ਬੰਦਾ ਚਾਹੀਦਾ, ਬੰਦਾ ਲਿਆ ਫੜ ਕੇ।
ਜਨਾਬ, ਕੋਈ ਗੱਲ ਨਹੀਂ, ਚਾਦਰੇ ਦੇ ਬਿਨਾਂ ਕਿੱਥੇ ਤੱਕ ਭੱਜ ਲੂਗਾ ਜੀ?
ਜਨਾਬ, ਜਨਾਬ, ਜਨਾਬ ਜੇ ਲੈ ਕੇ
ਚੱਲ ਆ ਥਾਣੇ ਆ ਜਾ,
ਇਹਨੂੰ ਆਪਾਂ ਨਾਲ ਲੈ ਕੇ
ਅੱਗੇ ਪੁੱਛਣਾ ਕੀ ਬੰਦਾ ਗਾ।
ਜਨਾਬ ਉੱਥੇ ਬੋਤਲ ਵੀ ਉਹ ਤੋਂ ਲੈ ਲੂੰਗੇ ਜੀ।
ਚੱਲ ਤੈਨੂੰ ਬੋਤਲਾਂ।
ਕਿਉਂ, ਉਹ ਤਾਂ ਬੜਾ ਭੱਜਦਾ ਸੀ।
ਉਹ ਕਾਂ ਨੂੰ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਪੁਲਿਸ ਆ ਗਈ। ਮੈਂ ਤਾਂ ਬੋਤਲ 'ਚ ਸਿੱਟ ਕੇ ਭੱਜ ਲਿਆ।
ਦੱਸ ਤਾਂ ਸਕਦਾ ਸੀ, ਹਾਕ ਦਾ ਮਾਰ ਦਿੰਦਾ।
ਹਾਕ ਮਾਰਨ ਦਾ ਟਾਈਮ ਹੀ ਨਹੀਂ ਲੱਗਿਆ, ਮੈਂ ਦੱਸ ਕੀ ਕਰਾਂ।
ਟਾਈਮ ਨਹੀਂ ਲੱਗਿਆ, ਮੈਂ ਹਲੇ ਦੇਖਣ ਲੱਗਾ ਕੀ ਹੋ ਗਿਆ, ਮਗਰ ਦੱਬ ਲਿਆ ਮੈਨੂੰ ਵੀ ਆ ਕੇ, ਨਾ ਮੈਨੂੰ ਭੱਜਣ ਦਾ ਮੌਕਾ ਮਿਲਿਆ।
ਮੇਰੇ ਦਾ ਭੈਣ ਤੂੰ ਪੁੱਛੀ ਨਾ, ਮੇਰੇ ਦਾ ਪਰਨਾ ਵੀ ਉੱਥੇ ਹੀ ਰਹਿ ਗਿਆ ਸੀਗਾ। ਆ ਤਾਂ ਮੈਂ ਕਿ ਦੁਬਾਰਾ ਦੂਜਾ ਲਿਆ ਜਿਹੜਾ ਇੱਕ ਹੋਰ ਨਾਲ ਦਾ ਕੱਢਿਆ ਇਹ।
ਬਥੇਰੇ ਹਾੜੇ ਕੱਢੇ ਵੀ ਇੰਨਾ ਕੁ ਪਊਆ ਬਈ ਲੈ ਲੈ, ਮੈਨੂੰ ਛੱਡ, ਮੰਨੀ ਨਹੀਂ।
ਪੁਲਿਸ ਵਾਲੇ ਨੇ ਵੀ ਤੇਰੇ ਗੱਲ ਕਰਤੀ ਸੀ ਇਹ।
ਕਿਹਾ ਉਹਨੂੰ, ਪੁੱਛਿਆ ਵੀ ਇੰਨਾ ਕਾ, ਵੀ ਇੰਨਾ ਕੁ ਪਿਆ ਲੈ ਲੈ, ਮੈਨੂੰ ਛੱਡ ਦੇ ਕਾਹਨੂੰ।
ਸਾਲਾ ਤੂੰ ਮਰਵਾਏਂਗਾ ਦੇਖੀ ਪੁਲਿਸ ਵਾਲਿਆਂ ਨੂੰ ਕਹਿ ਕੇ, ਜਿਹੜਾ ਬਣਦਾ ਥੋੜਾ ਮੋਟਾ ਕੰਮ ਉਹ ਤੋਂ ਵੀ ਵਿਗਾੜੇਗਾ। ਜੋ ਕਰਤੀ ਨਾ ਸਜ਼ਾ ਤੈਨੂੰ 10-15 ਸਾਲ ਦੀ, ਫਿਰ ਦੇਖੇਂਗਾ ਆਲੇ ਦੁਆਲੇ। ਤੈਨੂੰ ਲੋੜ ਕੀ ਸੀ ਉਹਨਾਂ ਨੂੰ, ਨਾ ਤੈਨੂੰ ਉਹਨਾਂ ਨੂੰ ਕਹਿਣ ਦੀ ਕੀ ਲੋੜ ਸੀ?
ਮੈਨੂੰ ਹੋ ਗਈ, ਤੂੰ ਤਾਂ ਭੱਜਣਾ ਹੁੰਦਾ ਇਹ ਵਾਰ। ਤੂੰ ਕਾਹਤੋਂ ਭੱਜਦਾ? ਤੂੰ ਘੱਟੋ ਘੱਟ ਦੱਸਦਾ, ਮੈਨੂੰ ਕਿਵੇਂ ਸਜ਼ਾ ਹੋ ਜਾਂਦੀ।
ਹੁਣ ਮੈਨੂੰ ਕੀ ਪਤਾ ਸੀ ਵੀ ਇੱਕੋ ਲੱਤ ਆ ਕੇ ਰੇਡ ਮਾਰ ਲੈਣਗੇ ਉੱਪਰ ਆਪਾਂ ਨੂੰ ਦੋ ਜਣਾਂ ਨੂੰ।
ਬਸ ਦੇਖ ਲਿਆ, ਦੇਖ ਲਿਆ, ਦਾਰੂ ਕੱਢਣੀ ਐ ਠੇਕੇ ਤੋਂ ਲਿਆਊ, ਪਰ ਤੇਰੇ ਮਗਰ ਲੱਗ ਕੇ ਦਾਰੂ ਨਾ ਕੱਢੋ ਬਸ।
ਨਹੀਂ, ਮੈਨੂੰ ਐਂ ਦੱਸ, ਤੂੰ ਹੀ ਕਹਿੰਦਾ ਸੀ ਸਾਲਾ ਮੇਰੇ ਹੱਥ 'ਚ ਹੁਨਰ ਹੈ।
ਉਹ ਕਹਿੰਦਾ ਦੀ ਤੂੰ ਘੱਟੋ ਘੱਟ ਦੱਸ ਤਾਂ ਦੇ ਵੀ ਪੁਲਿਸ ਆ ਗਈ।
ਹਾਂ, ਪੁਲਿਸ ਆ ਗਈ, ਹੁਣ ਮੈਂ ਕੀ ਪੁਲਿਸ ਨੂੰ ਬੁਲਾ ਕੇ ਲਿਆ ਵੀ ਆ ਜਾ ਭਾਈ? ਤੂੰ ਮੈਨੂੰ ਐਂ ਦੱਸ ਨਾ,
ਸਾਲੀ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਸਾਲਾ ਕਿਹਦਾ ਪੱਠਾ ਬੈਠਾ, ਕਿਹਨੇ ਦੱਸਿਆ ਇਹ?
ਮੈਨੂੰ ਐਂ ਦੱਸ, ਆਪਾਂ ਨੂੰ ਤਿੰਨੇ ਇਹਨਾਂ ਨੂੰ ਪਤਾ ਸੀਗਾ, ਤੈਨੂੰ, ਮੈਨੂੰ, ਚਾਚੇ ਨੂੰ ਟਾਲਿਆ ਮੈਂ। ਉਹ ਚਾਚਾ ਤੂੰ?
ਚਾਚਾ ਤੂੰ?
ਹੋਰ ਭਤੀਜ, ਮੈਂ ਹੀ ਆ।
ਕਿਉਂ, ਕਿਵੇਂ?
ਕਿਵੇਂ?
ਕੱਲ ਰਾਤ ਖਾ ਪੀ ਵੱਧ ਪੀ ਲਈ ਮੈਨੇ।
ਹਾਂ, ਮੈਨੂੰ ਲੱਗਾ ਹੁਣ ਵੀ ਡੱਕਿਆ ਲੱਗਦਾ ਤੂੰ ਤਾਂ।
ਯਾਰ, ਮੇਰੇ ਤਾਂ ਉਤਰ ਹੀ ਨਹੀਂ ਰਹੀ ਹੈ ਯਾਰ, ਕੀ ਕਹਾਂ, ਮੇਰੇ ਤਾਂ ਸਰ ਚੱਕਰ ਆ ਕੇ ਘੁੰਮ ਰਿਹਾ ਹੈਗਾ।
ਹਲੇ ਪੈਪਸੀ ਮੰਗਦੇ।
ਹਾਂ।
ਅੱਛਾ।
ਪੈਪਸੀ ਨੇ ਜਦੋਂ ਮੈंने ਇਹੀ ਪੈਪਸੀ ਪੀਤੀ, ਉਹਨੇ ਡਬਲ ਗੇਮ ਘੁਮਾਤੀ।
ਹਾਂ।
ਜਦੋਂ ਡਬਲ ਗੇਮ ਘੁੰਮੀ ਤਾਂ ਉਹ ਏਦਾਂ ਹੋਇਆ ਕਿ ਯਾਰ ਵੱਡੇ ਅਫਸਰ ਨੂੰ ਯਾਰ ਫੋਨ ਘੁੰਮ ਗਈ। ਮੈंने ਯਾਰ ਉਹ ਜਦੋਂ ਇਹੋ ਜਿਹੀ ਗੱਲ ਕਹੀ, ਪਤਾ ਨਹੀਂ ਕੀ ਨਿਕਲਿਆ ਕੀ ਨਹੀਂ, ਇਹੋ ਜਿਹੀ ਕੀ ਗੱਲ ਨਿਕਲੀ ਮੇਰੇ ਮੂੰਹ ਤੋਂ, ਮੈਂ ਲਿਆ ਕੇ ਉਹ ਦੇ
ਨਾ ਮੰਨ ਲਓ ਤੋਲੇ 2 ਲੀਟਰ ਦੀ ਬੋਤਲ ਦੀ ਪੀਤੀ ਦੇ ਤੋਂ ਮੈਂ ਜੋਰੀ ਨਹੀਂ ਗਿਆ।
ਉਸਨੇ ਜੋ ਕਰਤਾ ਲੋਟ ਮੈਨੂੰ ਲੱਗਦਾ।
ਮੈਨੂੰ ਤਾਂ ਐਂ ਲੱਗਦਾ ਵੀ ਢੱਕਣ ਦੀ ਮਾਰੀ ਸੀ।
ਨਾ ਫਿਰ ਮੈਨੂੰ ਐ ਲੱਗਦਾ ਚਾਚਾ, ਤੈਨੇ ਦੱਸਿਆ ਸੀ ਫਿਰ ਉਹ ਸਾਡੇ ਬਾਰੇ ਵੀ?
ਨਾ ਨਾ, ਮੈਂ ਨਹੀਂ ਦੱਸਿਆ ਹੈਗਾ ਯਾਰ।
ਮੈਂ ਕਹਿੰਦਾ ਇਸਨੇ ਫੜਾਈ।
ਨਹੀਂ ਨਹੀਂ ਯਾਰ, ਮੈਂ ਨਹੀਂ।
ਦੇਖ ਚਾਚਾ, ਮੰਨ ਜਾ। ਉਹ ਇਸਨੇ ਫੜਾਈ ਆ।
ਨਹੀਂ ਯਾਰ, ਮੈਂ ਨਹੀਂ ਦੱਸੀ ਹੈਗੀ। ਮੇਰੀ ਗੱਲ ਸੁਣ ਯਾਰ। ਓਏ ਓਏ ਆਏ ਆਏ ਓਏ।